ਐਸਐਮਓ ਸਾਹਿਬ ਆਇਓ ਇੱਕ ਮਿੰਟ।
ਸਰਨ ਕੁਮਾਰ ਲਿਖਿਆ ਡਾਕਟਰ ਸਾਹਿਬ। ਡਾਕਟਰ
ਐਸਐਮਓ ਸਾਹਿਬ ਇੱਥੇ ਆ ਜਾਓ।
ਥੈਲੀ ਥੈਲੀ ਬਾਗੀ ਸਾਹਿਬ, ਉਹ ਥੈਲੀ ਫੜੋ, ਮੈਡਮ ਨੂੰ ਕਿਹਾ।
ਬੈਗ ਦੇ ਦੇ। ਲਓ ਜੀ।
ਥੈਲੀ ਸਰਨ ਕੁਮਾਰ।
ਕੋਈ ਨਹੀਂ, ਕੋਈ ਨਹੀਂ, ਇੱਕ ਮਿੰਟ, ਆ ਜਾਂਦੀ ਹੈ ਥੈਲੀ, ਇੱਧਰ ਕਰਕੇ ਉਹ ਲੈ ਆਉਂਦਾ। ਆ ਗਈ ਇੱਧਰ ਥੈਲੀ।
ਇੱਕ ਮਿੰਟ ਫੋਟੋ ਕਰ ਲਈ ਓਮ ਪ੍ਰਕਾਸ਼, ਇੱਕ ਮਿੰਟ ਫੋਟੋ ਕਰ ਆ, ਫੋਟੋ ਕਰ ਲਓ ਤੇ ਫਿਰ ਨਾ ਸਪੀਕਰ ਸਾਹਿਬ ਨੇ ਜਾਣਾ ਬੜੇ ਪ੍ਰੋਗਰਾਮਾਂ ਤੇ।
ਆ ਫੋਟੋ ਕਰ ਲਓ। ਹਾਂ।
ਗਰੀਬੀ ਦਾ ਬਹੁਤ ਵੱਡਾ ਅਮੋਲਕ ਦਾਤ ਬਾਬੇ ਨਾਨਕ ਨੇ ਆਪਣੀ ਝੋਲੀ ਵਿੱਚ ਲੈ ਕੇ ਆਏ ਤੇ ਗਰੀਬਾਂ ਦੀ ਗੱਲ ਉਹਨਾਂ ਨੇ ਕੀਤੀ ਹੈ ਗੁਰਬਾਣੀ ਦੇ ਵਿੱਚ। ਬਿਲਕੁਲ ਉਹੀ ਜ਼ਿੰਦਗੀ ਜੇ ਦੁਨੀਆ ਦੇ ਨਾਲ ਤੁਲਨਾ ਨਾ ਕਰੀਏ ਸ਼ਾਇਦ ਗਲਤੀ ਹੋਵੇਗੀ, ਤੇ ਸਰਦਾਰ ਜੋਗਿੰਦਰ ਸਿੰਘ ਨੇ ਵੀ ਗਰੀਬੀ ਮੰਗ ਕੇ ਲਈ। ਦੁਨੀਆ ਭਰ ਦਾ ਜਿਹੜਾ ਕੰਮ ਔਖਾ ਸੀ ਉਹ ਬਾਬੇ ਨਾਨਕ ਨੇ ਸਰਦਾਰ ਜੋਗਿੰਦਰ ਸਿੰਘ ਨੂੰ ਦਿੱਤਾ। ਸਰਦਾਰ ਜੋਗਿੰਦਰ ਸਿੰਘ ਦੇ ਬਾਰੇ ਅੱਜ ਸ਼ਾਰਟ ਦੇ ਵਿੱਚ ਤਾਂ ਤੁਸੀਂ ਅੱਜ ਦੇ ਮੁੱਖ ਪੰਨੇ ਦੇ ਉੱਤੇ ਜਿਹੜਾ ਲੇਖ ਆਇਆ ਮੈਡਮ ਜਗਜੀਤ ਕੌਰ ਦਾ, ਉਹ ਤੁਸੀਂ ਪੜ੍ਹ ਸਕਦੇ ਹੋ। ਇਸ ਤੋਂ ਜ਼ਿਆਦਾ ਅਗਰ ਜੋਗਿੰਦਰ ਸਿੰਘ ਨੂੰ ਜਾਣਨਾ ਤੇ ਉਹਨਾਂ ਨੇ ਆਪਣੀ ਜਿੰਨੀ ਵੀ ਨਿੱਜੀ ਡਾਇਰੀ ਦੇ ਪੰਨੇ ਨਾਂ ਦੇ ਥੱਲੇ ਸੰਪਾਦਕੀਆਂ ਲਿਖੀਆਂ ਨੇ, ਉਹ ਇੱਕ ਕਿਤਾਬ ਦਾ ਰੂਪ ਬਣ ਚੁੱਕੀ ਹੈ ਜਿਹਦਾ ਨਾਂ ਰੱਖਿਆ ਮੇਰੀ ਨਿੱਜੀ ਡਾਇਰੀ ਦੇ ਪੰਨੇ।
ਹਾਂਜੀ, ਸਰਨ ਕੁਮਾਰ ਜੀ।
ਅੱਜ ਕੀ ਕਹਿਣਾ ਚਾਹੋਗੇ ਜੀ?
ਅੱਜ ਦੇ ਜੋ ਰੋਜ਼ਾਨਾ ਸਪੋਕਸਮੈਨ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਰਿਹਾ ਹੈ, ਵੀਹਵੀਂ ਸਾਲ ਵਰ੍ਹੇਗੰਢ ਮੌਕੇ ਮੈਂ ਸਮੁੱਚੀ ਟੀਮ ਨੂੰ ਮੈਂ ਵਧਾਈ ਦਿੰਦਾ ਔਰ ਇਸ ਸ਼ੁਭ ਮੌਕੇ ਮੈਂ ਖੁਦ ਆ ਕੇ ਖੂਨਦਾਨ ਵੀ ਅ, ਕੀਤਾ ਤੇ ਲੋੜਵੰਦ ਦੀ ਕਿਸੇ ਦੀ ਜਾਨ ਬਚ ਸਕੇ। ਕਿਸੇ ਵੇਲੇ ਐਕਸੀਡੈਂਟ ਹੋ ਜਾਂਦਾ, ਕਿਸੇ ਡਿਲੀਵਰੀ ਹੋ ਜਾਂਦਾ, ਲੋੜਵੰਦ ਦੀ ਉਹ ਮੇਰੇ ਦਿੱਤੇ ਹੋਏ ਖੂਨ ਉਹਨਾਂ ਦਾ ਜਾਨ ਬਚੂਗੀ। ਸੋ ਮੈਂ ਪਿਛਲੇ ਸਾਲ ਵੀ ਇਹਨਾਂ ਨੇ ਅ, ਪ੍ਰੋਗਰਾਮ ਰੱਖਿਆ ਸੀਗਾ, ਉਹਦੇ ਵਿੱਚ ਮੈਂ ਖੂਨਦਾਨ ਕਰਕੇ ਬੜਾ ਖੁਸ਼ੀ ਮਹਿਸੂਸ ਕੀਤਾ। ਤੇ ਅੱਜ ਵੀਹਵੀਂ ਵਰ੍ਹੇਗੰਢ ਤੇ ਸਮੇਂ-ਸਮੇਂ ਤੇ ਸਰਕਾਰਾਂ ਨੇ ਰੋਜ਼ਾਨਾ ਸਪੋਕਸਮੈਨ ਨਾਲ ਧੱਕਾ ਵੀ ਕਰਦੀ ਰਹੀ ਹੈ, ਬਹੁਤ ਕੁਝ ਕਰਦਾ ਰਿਹਾ, ਪਰ ਰੋਜ਼ਾਨਾ ਸਪੋਕਸਮੈਨ ਹੱਕ ਸੱਚ ਦੀ ਲੜਾਈ ਲੜਦਾ ਰਿਹਾ। ਤੇ ਅੱਜ ਵੀਹਵੇਂ ਸਾਲ ਪੂਰਾ ਹੋਣ ਤੇ ਮੈਂ ਰੋਜ਼ਾਨਾ ਸਪੋਕਸਮੈਨ ਦੇ ਸਮੁੱਚੀ ਟੀਮ ਨੂੰ ਵਧਾਈ ਦਿੰਦਾ। ਔਰ ਇੱਕ ਗੱਲ ਹੋਰ ਵੀ ਕਹਿਣਾ ਚਾਹਾਂਗਾ ਮੈਂ, ਕਿਉਂਕਿ ਮੀਡੀਆ ਜੋ ਪੱਤਰਕਾਰ ਆ ਇੰਡੀਆ ਦਾ ਚੌਥਾ ਥੰਮ ਆ। ਜੇ ਚੌਥਾ ਥੰਮ ਨਾਲ ਤੁਸੀਂ ਧੱਕਾ ਕਰੋਗੇ, ਹੱਕ ਸੱਚ ਦੀ ਲੜਾਈ ਦੀ ਉਹ ਹੱਕ ਸੱਚ ਦੀ ਲੜਾਈ ਨੂੰ ਦਬਾਓਗੇ ਨਾ, ਉਹ ਕਦੇ ਦਬ ਨਹੀਂ ਸਕਦਾ। ਸੋ ਰੋਜ਼ਾਨਾ ਸਪੋਕਸਮੈਨ ਨੇ ਇਸ ਅ, ਉਹਦੇ 'ਚ ਪਹਿਰਾ ਦੇ ਕੇ ਅੱਜ ਹੱਕ ਸੱਚ ਦੀ ਲੜਾਈ ਲੜ ਕੇ ਆਪਦੇ ਪੈਰਾਂ 'ਚ ਖੜ ਕੇ ਮੇਰੇ ਖਿਆਲ ਮੇ ਘੱਟੋ ਘੱਟ ਦੋ ਲੱਖ ਅੱਜ ਪੱਤਰਕਾਰ ਅ, ਜੋ ਪੜ੍ਹਾਈ ਅ, ਘ- ਘਰਾਂ ਘਰ ਤੇ ਘਰ ਘਰ ਤੇ ਜਾ ਰਿਹਾ ਅਖਬਾਰ। ਤੇ ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ, ਸਾਰੇ ਰੋਜ਼ਾਨਾ ਸਪੋਕਸਮੈਨ ਲਾਓ, ਕਿਉਂਕਿ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਸਕੇ।
ਆ ਰਹੇ ਸਾਰੇ?
ਚਲੋ ਜੀ।
ਹੋ ਗਿਆ।
ਹਾਂਜੀ ਸਰ, ਅੱਜ ਵੀਹਵੀਂ ਗਰੇ- ਵਰ੍ਹੇਗੰਢ ਰੋਜ਼ਾਨਾ ਸਪੋਕਸਮੈਨ ਦੇ, ਕੀ ਕਹੋ ਕਹਿਣਾ ਚਾਹੋਗੇ?
ਰੋਜ਼ਾਨਾ ਸਪੋਕਸਮੈਨ ਅੱਜ ਉੱਨੀ ਸਾਲ ਪੂਰੇ ਕਰ ਗਿਆ ਸ਼ਾਨਦਾਰ ਸਫਲਤਾਪੂਰਵਕ।
ਕਿੰਨੇ ਅੜਿੱਕੇ ਡਾਏ ਗਏ, ਕਿੰਨੀਆਂ ਪਰੇਸ਼ਾਨੀਆਂ ਚੁਣੌਤੀਆਂ ਦੇ ਬਾਵਜੂਦ ਵੀ ਉਹਨੇ ਉੱਨੀ ਸਾਲ ਸ਼ਾਨਦਾਰ ਤੇ ਸਫਲਤਾਪੂਰਵਕ ਪੂਰੇ ਕੀਤੇ ਨੇ। ਵੀਹਵੇਂ ਸਾਲ 'ਚ ਦਾਖਲ ਹੋ ਗਿਆ। ਅੱਜ ਉਹਦੀ ਖੁਸ਼ੀ 'ਚ ਗੁਰਮੀਤ ਸਿੰਘ ਮੀਤਾ, ਜਿਹੜੇ ਇੱਕ ਕੇ ਬਾਰਕ ਦੇ ਜ਼ਿਲ੍ਹਾ ਕਨਵੀਨਰ ਨੇ, ਤੇ ਇੰਜੀਨੀਅਰ ਬਲਵਿੰਦਰ ਸਿੰਘ ਮਿਸ਼ਨਰੀ, ਜਿਹੜੇ ਕੌਮੀ ਕਨਵੀਨਰ ਨੇ, ਉਹਨਾਂ ਦੀ ਅਗਵਾਈ 'ਚ ਖੂਨਦਾਨ ਕੈਂਪ ਲਾਇਆ ਗਿਆ ਸੀ ਬਾਬਾ ਦਿਆਲ ਸਿੰਘ ਸਿਵਲ ਹਸਪਤਾਲ ਕੋਟਕਪੂਰਾ ਵਿਖੇ। ਉਹਦਾ ਉਦਘਾਟਨ ਕੀਤਾ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ। ਉਹਨਾਂ ਨੇ ਵੀ ਕਿਹਾ, ਜੇਕਰ ਅਖਬਾਰਾਂ ਆਪਣੀ ਬਣਦੀ ਡਿਊਟੀ ਨਿਭਾਉਣ ਤਾਂ ਉਹ ਸਰਕਾਰਾਂ ਨੂੰ ਵੀ ਸਬਕ ਸਿਖਾ ਸਕਦੀਆਂ ਨੇ, ਤੇ ਉਹਨਾਂ ਨੇ ਇਹੋ ਜਿਹੇ ਖੋਜੀ ਅਖਬਾਰਾਂ ਦੀ ਸੂਚੀ 'ਚ ਸ਼ਾਮਲ ਕਰਤਾ ਅੱਜ ਰੋਜ਼ਾਨਾ ਸਪੋਕਸਮੈਨ ਨੂੰ। ਸੋ ਉਹਨਾਂ ਨੇ ਦੱਸਿਆ ਕਿ ਪੱਤਰਕਾਰਾਂ ਦੀ ਜਿਹੜੀ ਡਿਊਟੀ ਬਣਦੀ ਆ, ਅਖਬਾਰਾਂ ਦੀ ਜਿਹੜੀ ਡਿਊਟੀ ਬਣਦੀ ਆ, ਉਹਦੇ ਬਾਰੇ ਉਹਨਾਂ ਨੇ ਬਹੁਤ ਵਧੀਆ ਗੱਲਾਂ ਸਾਂਝੀਆਂ ਕੀਤੀਆਂ। ਪਰ ਮੈਂ ਅੱਜ ਇਹ ਦੱਸਦਾ ਕਿ ਰੋਜ਼ਾਨਾ ਸਪੋਕਸਮੈਨ ਨੇ ਪਹਿਲੇ ਦਿਨ ਕੀ ਕਿਹਾ ਸੀ ਕਿ ਨਾ ਇਹਦੇ ਵਿੱਚ ਗਲਤ ਫੋਟੋ ਛਪੂਗੀ, ਨਾ ਕੋਈ ਅਸ਼ਲੀਲ ਖਬਰ ਛਪੂਗੀ। ਅੱਜ ਉੱਨੀ ਸਾਲਾਂ ਬਾਅਦ ਵੀ ਉਸ ਆਪਣੇ ਇਰਾਦੇ ਤੇ ਕਾਇਮ ਹੈ। ਉਹਨਾਂ ਨੇ ਕਿਹਾ ਸੀ ਇਹਦੇ 'ਚ ਕੋਈ ਨਾਮਵਰ ਪੱਤਰਕਾਰ ਜਾਂ ਸਾਹਿਤਕਾਰ ਨਹੀਂ ਲਿਖੂਗਾ, ਇਹਦੇ 'ਚ ਆਮ ਲੇਖਕ ਲਿਖਣਗੇ। ਤੁਸੀਂ ਦੇਖ ਲਓ, ਕੋਈ ਆਪਣੇ ਨਾਂ ਨਾਲ ਮੋਚੀ ਲਾ ਰਿਹਾ, ਕੋਈ ਰਿਕਸ਼ੇ ਵਾਲਾ ਲਾ ਰਿਹਾ, ਕੋਈ ਹਲਵਾਈ ਲਾ ਰਿਹਾ। ਤਾਂ ਕਿਸ ਤਰ੍ਹਾਂ ਦੇ ਲੋਕ ਹੈ ਜਿਹੜੇ ਅੱਜ ਸਾਹਮਣੇ ਆ ਰਹੇ ਨੇ, ਉਹਨਾਂ ਨੂੰ ਲੇਖਕ ਬਣਾਤਾ। ਉਹਨਾਂ ਲੇਖਕਾਂ ਦਾ ਵੀ ਖੁਦ ਮੰਨਣਾ ਹੈ। ਸੋ ਮੈਂ ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ, ਮਾਣਯੋਗ ਐਸਐਮਓ ਡਾਕਟਰ ਹਰਿੰਦਰ ਸਿੰਘ ਗਾਂਧੀ ਜੀ ਦੀ ਅਗਵਾਈ ਵਾਲੀ ਸਮੁੱਚੀ ਟੀਮ ਦਾ ਵੀ ਧੰਨਵਾਦ ਕਰਦਾ। ਬਹੁਤ ਬਹੁਤ ਮਿਹਰਬਾਨੀ।
ਅੱਜ ਵੀਹਵੀਂ ਵਰ੍ਹੇਗੰਢ ਆ, ਉਹਦੇ ਬਾਰੇ ਕੀ ਚਾਨਣਾ ਪਾਓਗੇ?
ਹਾਂਜੀ, ਰੋਜ਼ਾਨਾ ਸਪੋਕਸਮੈਨ ਇੱਕ ਦਸੰਬਰ ਸੰਨ ਦੋ ਹਜ਼ਾਰ ਪੰਜ ਦੇ ਵਿੱਚ ਬੜੀਆਂ ਮੁਸ਼ਕਲਾਂ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ, ਪਰ ਅਖਬਾਰ ਕੱਢਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕੰਮ ਹੈ। ਫਿਰ ਜਦੋਂ ਇੰਨੇ ਵਿਰੋਧੀਆਂ ਨੇ ਵਿਰੋਧ ਕੀਤਾ ਹੋਵੇ ਇਸ ਅਖਬਾਰ ਨੂੰ ਬੰਦ ਕਰਾਉਣ ਵਾਸਤੇ, ਫਿਰ ਉਸ ਨੂੰ ਦੁਨੀਆ ਦਾ ਪਹਿਲਾ ਅਖਬਾਰ ਬਣਾ ਦੇਣਾ ਇੱਕ ਬਹੁਤ ਵੱਡਾ ਕੀਰਤਮਾਨ ਹੈ ਜਿਹੜਾ ਸਰਦਾਰ ਜੋਗਿੰਦਰ ਸਿੰਘ ਜੀ ਨੇ ਕਰ ਵਿਖਾਇਆ ਹੈ। ਰੋਜ਼ਾਨਾ ਸਪੋਕਸਮੈਨ ਅੱਜ ਉੱਨੀ ਵਰ੍ਹੇ ਮੁਕੰਮਲ ਹੋ ਕੇ ਵੀਹਵੇਂ ਵਰ੍ਹੇ ਵਿੱਚ ਸ਼ਾਮਲ ਹੋ ਗਿਆ ਹੈ ਤੇ ਇਹਦੀ ਵਰ੍ਹੇਗੰਢ ਨੂੰ ਖੁਸ਼ੀ ਵਿੱਚ ਮਨਾਉਣ ਦੇ ਵਿੱਚ ਇਸ ਤੋਂ ਵਧੀਆ ਤਰੀਕਾ ਹੋਰ ਕੀ ਹੋ ਸਕਦਾ ਹੈ ਕਿ ਕਿਉਂਕਿ ਇਹ ਮਨੁੱਖਤਾ ਦੇ ਭਲੇ ਦੀ ਕੰਮ ਕਰਦਾ ਹੈ, ਬਾਬੇ ਨਾਨਕ ਦੀ ਗੁਰਬਾਣੀ ਦੇ ਅਨੁਸਾਰ ਸਿੱਖਿਆ ਦਿੰਦਾ ਹੈ ਕਿ ਸਾਨੂੰ ਸਮਾਜ ਦੀ ਸੇਵਾ, ਮਨੁੱਖਤਾ ਦੇ ਸੇਵਾ ਵਿੱਚ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ ਹੈ, ਇਹ ਵਰ੍ਹੇਗੰਢ ਨੂੰ ਇਸ ਰੂਪ ਵਿੱਚ ਮਨਾਉਣ ਦਾ ਵੀ ਆਪਣੇ ਆਪ ਦਾ ਇੱਕ ਵਿਲੱਖਣ ਢੰਗ ਹੈ। ਇਸ ਕੇ ਬਾਰਕ ਜਥੇਬੰਦੀ ਜ਼ਿਲ੍ਹਾ ਇਕਾਈ ਫਰੀਦਕੋਟ ਦੇ ਸਰਦਾਰ ਗੁਰਮੀਤ ਸਿੰਘ ਜੀ ਮੀਤਾ ਜ਼ਿਲ੍ਹਾ ਕਨਵੀਨਰ ਤੇ ਸਹਿਯੋਗੀ ਸਰਦਾਰ ਗੁਰਿੰਦਰ ਸਿੰਘ ਜੀ ਕੋਟਕਪੂਰਾ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅੱਜ ਇਹ ਖੂਨਦਾਨ ਕੈਂਪ ਜਿਹੜਾ ਪ੍ਰਬੰਧ ਕੀਤਾ ਗਿਆ, ਆਯੋਜਿਤ ਕੀਤਾ ਗਿਆ। ਸੋ ਮੈਡੀਕਲ ਅਧਿਕਾਰੀਆਂ ਦਾ ਇਹ ਸਰਦਾਰ ਗੁਰਵਿੰਦਰ ਸਿੰਘ ਕੋਟਕਪੂਰਾ ਤੇ ਗੁਰਮੀਤ ਸਿੰਘ ਮੀਤਾ ਜ਼ਿਲ੍ਹਾ ਇਕਾਈ ਦੇ ਜੋ ਜ਼ਿਲ੍ਹਾ ਕਨਵੀਨਰ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਮੁਬਾਰਕਾਂ।
ਅੱਜ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਪੰਜਾਬ ਸਰਕਾਰ, ਉਚੇਚੇ ਤੌਰ ਤੇ ਇੱਥੇ ਆ ਕੇ ਉਹਨਾਂ ਨੇ ਖੂਨਦਾਨ ਕੈਂਪ ਦਾ ਉਦਘਾਟਨ ਕੀਤਾ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਰੋਜ਼ਾਨਾ ਸਪੋਕਸਮੈਨ ਇੱਕ ਅਖਬਾਰ ਨਾ ਹੋ ਕੇ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਹੈ, ਜਿਹੜੀ ਸਾਰੀ ਮਨੁੱਖਤਾ ਦੀ ਸੇਵਾ ਦੇ ਵਿੱਚ ਬਹੁਤ ਹੀ ਵਧੀਆ ਢੰਗ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਇੰਟਰਨੈਟ ਤੇ ਸਭ ਤੋਂ ਵੱਧ ਪੜ੍ਹਿਆ ਜਾਣ ਵਾਲਾ ਅਖਬਾਰ ਹੈ। ਇਹਦਾ ਸਾਰਾ ਚਿਹਰਾ ਜਿਹੜਾ ਹੈ ਉਹ ਸਰਦਾਰ ਜੋਗਿੰਦਰ ਸਿੰਘ ਦੇ ਸਿਰ ਤੇ ਵੱਜਦਾ ਹੈ। ਤੇ ਉਹਨਾਂ ਦੀ ਦੂਸਰੀ ਵੱਡੀ ਦੇਣ ਉੱਚਾ ਦਰ ਬਾਬੇ ਨਾਨਕ ਦਾ, ਜਿਹੜਾ ਕਿ ਦੁਨੀਆ ਦਾ ਪਹਿਲਾ ਸਿੱਖ ਧਰਮ ਤੇ ਆਧਾਰਿਤ ਮਿਊਜ਼ੀਅਮ ਹੈ, ਅਜਾਇਬ ਘਰ ਹੈ, ਉਹ ਇੱਕ ਦੇਖਣਯੋਗ ਸੰਸਥਾ ਹੈ ਜਿਹੜੀ ਕਿ ਡੇਢ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋ ਕੇ ਬਕਾਇਦਾ ਸ਼ੁਰੂ ਹੋਈ ਹੈ। ਸੋ ਸਾਰੀਆਂ ਸੰਗਤਾਂ ਨੂੰ ਉੱਥੇ ਜਾ ਕੇ ਦਰਸ਼ਨ ਕਰਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਖੀਵਾ ਜੀ, ਅੱਜ ਦੇ ਪ੍ਰੋਗਰਾਮ ਦਾ ਕੀ ਕਹਿਣਾ ਚਾਹੋਗੇ ਤੁਸੀਂ?
ਪੰਜਾਬ ਪੰਜਾਬੀਅਤ ਦੇ ਪਹਿਰੇਦਾਰ ਰੋਜ਼ਾਨਾ ਸਪੋਕਸਮੈਨ ਦੇ ਵੀਹਵੇਂ ਜਨਮ ਦਿਨ ਤੇ ਮੈਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਉੱਥੇ ਵਧਾਈ ਦੀ ਪਾਤਰ ਹੈ ਸਾਰੀ ਟੀਮ, ਜਿਹੜੇ ਹਮੇਸ਼ਾ ਹੀ ਮਨੁੱਖਤਾ ਦੇ ਭਲਾਈ ਵਾਲੇ ਕਾਰਜਾਂ ਦੇ ਵਿੱਚ ਵੀ ਸ਼ਮੂਲੀਅਤ ਕਰਦੀ ਹੈ। ਸੋ ਇਸ ਵਾਰ ਵੀ ਫਰੀਦਕੋਟ ਜ਼ਿਲ੍ਹੇ ਦੀ ਟੀਮ ਸਰਦਾਰ ਗੁਰਿੰਦਰ ਸਿੰਘ ਜੀ ਮਹਿੰਦੀ ਰੱਤਾ, ਮੀਤਾ ਜੀ, ਗੁਰਮੀਤ ਸਿੰਘ ਮੀਤਾ ਜੀ ਦੀ ਟੀਮ ਨੇ ਰਲ ਕੇ ਇੱਕ ਖੂਨਦਾਨ ਕੈਂਪ ਵੀ ਸਿਵਲ ਹਸਪਤਾਲ ਕੋਟਕਪੂਰਾ ਵਿਖੇ ਪੀਬੀਜੀ ਪੰਜਾਬ ਬਲੱਡ ਗਰੁੱਪ ਦੀ ਸਹਿਯੋਗ ਦੇ ਨਾਲ ਲਾਇਆ। ਸੋ ਇੱਥੇ ਹਜ਼ਾਰਾਂ ਜਿਹੜੇ ਬਹੁਤ ਗਿਣਤੀ ਦੇ ਵਿੱਚ ਨੌਜਵਾਨ ਵੀਰਾਂ ਨੇ ਖੂਨਦਾਨ ਕੀਤਾ, ਜਿਹੜੇ ਮਨੁੱਖਤਾ ਦੀ ਭਲਾਈ ਵਾਲੇ ਕਾਰਜ ਦੇ ਵਿੱਚ ਸ਼ਮੂਲੀਅਤ ਹੋਣੀ ਹੈ। ਸੋ ਮੈਂ ਆਪਣੇ ਵੱਲੋਂ, ਮੇਰੀ ਸਮੁੱਚੀ ਸੰਸਥਾ ਚਨਾਬ ਗਰੁੱਪ ਆਫ ਐਜੂਕੇਸ਼ਨ ਵੱਲੋਂ ਮੈਂ ਇਹਨਾਂ ਨੂੰ ਵੀਹਵੇਂ ਜਨਮ ਦਿਨ ਤੇ ਮੁਬਾਰਕਾਂ ਦਿੰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਹੀ ਤਰ੍ਹਾਂ ਹੱਕ ਸੱਚ ਦੀ ਗੱਲ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਹੋ ਗਿਆ ਜੀ ਤੇ ਵੀਹਵਾਂ ਸਾਲ ਲੱਗ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਰੋਜ਼ਾਨਾ ਸਪੋਕਸਮੈਨ ਦੇ ਅੱਜ ਜਨਮ ਦਿਨ ਤੇ ਉਹਨਾਂ ਦੇ ਵੀਹਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰਨ ਤੇ ਅ, ਸਪੋਕਸਮੈਨ ਸਮੁੱਚੇ ਪਰਿਵਾਰ ਨੂੰ, ਇਹਨਾਂ ਦੇ ਪੱਤਰਕਾਰ ਸਾਹਿਬਾਨ ਨੂੰ, ਅ, ਸਾਰੀ ਟੀਮ ਨੂੰ ਬਹੁਤ-ਬਹੁਤ ਅਸੀਂ ਮੁਬਾਰਕਬਾਦ ਦਿੰਦੇ ਹਾਂ। ਔਰ ਸ਼ੁਰੂ ਤੋਂ ਲੈ ਕੇ ਅਸੀਂ ਇਸ ਅਖਬਾਰ ਦੇ ਨਾਲ ਜੁੜੇ ਹਾਂ ਔਰ ਅਸੀਂ ਇਹ ਦੇਖਿਆ ਕਿ ਜਿੰਨੀ ਨਿਡਰਤਾ ਨਾਲ ਔਰ ਜਿੰਨਾ ਬੇਬਾਕੀ ਦੇ ਨਾਲ ਲੋਕ ਪੱਖੀ ਮਸਲੇ ਜਿੰਨੇ ਇਹਨਾਂ ਨੇ ਉਠਾਏ ਹੈ, ਉਹ ਮੇਰੇ ਖਿਆਲ 'ਚ ਬਾਕਮਾਲ ਨੇ। ਔਰ ਪੱਤਰਕਾਰੀ ਜਿਹੜੀ ਹੈ, ਇੱਕ ਜਿਹੜੀ ਪੱਤਰਕਾਰ ਦੀ ਕਲਮ ਹੈ, ਉਹਦੇ ਵਿੱਚ ਬੋਫਰ ਦੇ ਤੋਪ ਦੇ ਤੋਲੇ ਅ, ਗੋਲੇ ਨਾਲੋਂ ਵੀ ਬਹੁਤ ਵੱਡੀ ਤਾਕਤ ਹੁੰਦੀ ਹੈ। ਇਹ ਜਿਹੜੀ ਪੱਤਰਕਾਰੀ ਦੀ ਕਲਮ ਹੈ, ਇਹ ਬੜੇ ਤਕੜੇ ਜਿਹੜੇ ਆ ਇਨਕਲਾਬ ਲਿਆਉਂਦੀ ਹੈ। ਔਰ ਲੋਕ ਪੱਖੀ ਜਿਹੜੀ ਪੱਤਰਕਾਰੀ ਹੈ, ਇਹਦੇ ਵਿੱਚ ਕੋਈ ਅਸੀਂ ਦੇਖਿਆ ਨੇੜਿਓਂ ਹੋ ਕੇ ਕਿ ਅਖਬਾਰ ਦੇ ਵਿੱਚ ਨਾ ਕੋਈ ਅਸ਼ਲੀਲਤਾ, ਨਾ ਕੋਈ ਲੱਚਰਤਾ, ਨਾ ਕੋਈ ਇਸ ਤਰ੍ਹਾਂ ਦਾ ਪਰੋਸ ਕੇ ਦਿੱਤਾ ਜਾ ਰਿਹਾ। ਨਿਰੋਲ ਜਿਹੜੇ ਲੋਕ ਪੱਖੀ ਨਿਡਰਤਾ ਨਾਲ ਔਰ ਇੱਕ ਕੇ ਬਾਰਕ ਦੇ ਹਿਸਾਬ ਦੇ ਨਾਲ ਸਭ ਨੂੰ ਇੱਕ ਲੱਖ ਅੱਖ ਨਾਲ ਵੇਖ ਕੇ ਇਹ ਜਿਹੜਾ ਪਰਿਵਾਰ ਹੈ, ਜਿਹੜਾ ਸਪੋਕਸਮੈਨ ਦਾ, ਸਾਰੇ ਪੱਤਰਕਾਰਾਂ ਨੇ ਇਸ ਦੇ ਵਿੱਚ ਟੀਮ ਦੇ ਵਿੱਚ ਕੰਮ ਕੀਤਾ। ਮੈਂ ਫਿਰ ਆਪਣੇ ਵੱਲੋਂ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਮਿਹਰਬਾਨੀ।